ਹਾਂਜੀ ਕਿਸਾਨ ਵੀਰੋ, ਆਪਣੇ YouTube channel ਦੀ ਫਾਰਮ ਦੇ ਉੱਤੇ ਜੀ ਵਿੱਚ ਆਪਾਂ ਪੰਜ ਔਸਰ ਵੱਛੀਆਂ ਤੇ ਇੱਕ ਗੱਬਣ ਵੱਛੀ ਸੇਲ ਲਈ ਲੈ ਕੇ ਆਏ ਆ। ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ।
ਠੀਕ ਆ ਬਾਈ।
ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ ਦੁੰਨੇ ਕੇ। ਮੋਬਾਈਲ ਨੰਬਰ ਹੈਗਾ 9781935553 ਜੀ।
ਠੀਕ ਆ ਬਾਈ। ਜਿਹੜੀ ਆਪਾਂ ਬਾਈ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ?
ਇਹ ਗੱਬਣ ਆ ਵੀਰੇ, 4 ਮਹੀਨੇ ਦੀ ਚੈੱਕ ਪਾਸ ਆ।
ਠੀਕ ਆ ਬਾਈ।
ਤੇ ਅਗਲਾ ਭਾਵੇਂ ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਲੇ।
ਠੀਕ ਆ ਬਾਈ।
ਇਹ ਜਰਸੀ ਦੇ ਵਿੱਚ ਆ ਗਈ ਹੈਗੀ।
ਠੀਕ ਆ।
ਕੱਦ ਕਾਠ ਪੂਰਾ ਫੁੱਲ।
ਕਿੰਨੇ ਮਹੀਨਿਆਂ ਦੀ ਚੈੱਕ ਪਾਸ ਹੈ?
4 ਮਹੀਨਿਆਂ ਦੀ ਵੀਰੇ ਚੈੱਕ ਪਾਸ।
ਠੀਕ ਆ ਬਾਈ, 4 ਮਹੀਨਿਆਂ ਦੀ ਚੈੱਕ ਪਾਸ ਆ ਬਾਈ ਕਹਿੰਦਾ ਵੱਛੀ। ਠੰਡੀ ਸੀਲ ਪੂਰੀ ਆ?
ਇਹ ਬਾਈ ਦੁੱਧ ਆਪਾਂ ਨੂੰ ਨਹੀਂ ਪਤਾ ਹੈਗਾ।
ਠੀਕ ਆ। ਝੋਲੀ ਝਾਲੀ ਬਹੁਤ ਚੰਗੀ ਆ ਹਨਾ ਬਾਈ?
ਬਹੁਤ ਚੰਗੀ। ਇਹਦਾ ਇੱਕ ਮੱਝ ਹੀ ਆ ਸਮਝ ਲਾ।
ਸਹੀ ਗੱਲ ਆ, ਹਾਂ, ਮੱਝ ਹੀ ਆ।
ਫੈਟ ਫੂਡ ਬਹੁਤ ਚੰਗੀ ਹੁੰਦੀ।
ਹਾਂ, ਸਹੀ ਗੱਲ ਆ, ਫੈਟ ਫੂਡ ਬਹੁਤ ਚੰਗੀ ਹੁੰਦੀ ਆ।
ਕੋਈ ਚੱਕਰ ਹੀ ਨਹੀਂ। ਚਾਹੇ ਰੱਸਾ ਸੱਟ ਕੇ ਥੱਲੇ ਪੈ ਜਾ, ਕੋਈ ਚੱਕਰ।
ਸਹੀ ਗੱਲ ਆ, ਠੰਡੀ ਸੀਲ ਫੁੱਲ ਆ। ਬਾਈ ਇਹਦਾ ਕੀ ਮੁੱਲ ਰਹੂ ਬਾਈ ਇਹਦਾ?
ਮੁੱਲ ਵੀਰੇ ਫੋਨ ਤੇ ਕਰ ਲਾਂਗੇ।
ਠੀਕ ਆ ਬਾਈ, ਮੁੱਲ ਜਾਇਜ਼ ਹੀ ਹੋਊ?
ਹਾਂ ਹਾਂ, ਜਾਇਜ਼ ਹੀ ਕਰ।
ਠੀਕ ਆ ਬਾਈ। ਅੱਗੇ ਬਾਈ 2 ਨੰਬਰ।
5 ਮਹੀਨੇ ਦਾ ਬੱਚਾ। ਹਾਂਜੀ ਹਾਂ।
ਕਿਹੜੇ ਸੀਮਨ ਦੀ ਆ ਬਾਈ?
ਸੀਮਨ ਵੀਰੇ ਆਪਾਂ ਫੋਨ ਤੇ ਦੱਸ ਦਿਆਂਗੇ, ਜਿਹੜੀਆਂ ਦਾ ਪਤਾ ਆਪਾਂ ਫੋਨ ਤੇ ਦੱਸ ਦਿਆਂਗੇ।
ਸਮੀ ਪਲੀ ਪੂਰੀ ਆ ਹਨਾ?
ਪੂਰੀ ਰਾਜੀ ਆ, ਬਹੁਤ ਫੁੱਲ।
ਸਹੀ ਗੱਲ ਆ, ਦੜੰਗੇ ਲਾਉਂਦੀ ਆ ਵੱਛੀ। ਤੇ ਫੋੜ ਸੰਗ ਤਾਂ ਕੋਈ ਹੈ ਨਹੀਂ?
ਨਾ ਨਾ ਵੀਰੇ, ਚਾਰ ਹੀ ਥਣ।
ਸਹੀ ਗੱਲ ਆ ਬਾਈ, ਥਣ ਚਾਰੇ ਆ ਹਨਾ, ਪੂਰੇ ਗੈਪ ਤੇ ਨਿਖੜਵੇਂ ਆ।
ਹਾਂਜੀ।
ਮੋੜ ਲਓ ਬਾਈ, ਕੋਈ ਗੱਲ ਨਹੀਂ। ਇਹਦਾ ਮੁੱਲ ਬਾਈ ਕੀ ਰਹੂਗਾ?
ਇਹ ਵੀ ਫੋਨ ਤੇ ਕਰਾਂਗੇ ਫਿਰ।
ਠੀਕ ਆ ਬਾਈ, ਮੁੱਲ ਜਾਇਜ਼ ਹੀ ਹੋਊਗਾ?
ਜਮਾ ਜਾਇਜ਼ ਹੀ ਹੋਣਗੇ।
ਠੀਕ।
ਰੇਟ ਤਾਂ ਆਪਣੇ ਇਹੋ ਜਿਹੇ ਹੋਣਗੇ ਵੀ ਅਗਲਾ ਲੈ ਗਿਆ ਲੈ ਗਿਆ ਤੇ ਰਹਿ ਗਿਆ ਰਹਿ ਗਿਆ ਬਸ।
ਸਹੀ ਗੱਲ ਆ ਬਾਈ, ਹਾਂ, ਆਫਰ ਹੀ ਹੁੰਦੇ ਆ ਵੱਛੀਆਂ ਤੇ, ਸਹੀ ਗੱਲ ਆਪਣੇ। ਬਾਕੀ ਥਣ ਨੇੜੇ ਤੋਂ ਚੱਕਰ ਬਾਅਦ ਨੇ, ਕੋਈ ਫੋੜ ਸੰਗ ਚੰਗੇ ਆ ਤੇ ਬਾਕੀ ਸਮੀ ਭਲੀ ਬਹੁਤ ਆ। ਅੱਗੇ ਬਾਈ 3 ਨੰਬਰ।
9 ਕੁ ਮਹੀਨੇ ਦੀ ਵੱਛੀ ਆ ਬਈ।
ਠੀਕ ਆ ਬਾਈ।
ਫੇਸ ਕੁਆਲਿਟੀ ਚੈੱਕ ਕਰ ਲਓ।
ਸਹੀ ਗੱਲ ਆ ਬਾਈ, ਫੇਸ ਕੁਆਲਿਟੀ ਬਹੁਤ ਚੰਗੀ ਆ, ਸਹੀ ਗੱਲ ਆ। ਤੋਰਾ ਤਾਰਾ ਵੀ ਵੱਛੀ ਦਾ ਚੰਗਾ ਗਾ, ਬਾਕੀ ਪੱਧਰ ਆ ਵੱਛੀ ਹੈ ਨਾ?
ਹਾਂ, ਸਿੱਧੀ ਸੁੱਧੀ ਬਹੁਤ।
ਸਹੀ ਗੱਲ ਆ, ਸਿੱਧੀ ਸਿੱਧੀ ਬਹੁਤ ਆ। ਫੋੜ ਸੰਗ ਇਹਦੇ ਵੀ ਨਹੀਂ ਕੋਈ ਵੀਰੇ?
ਨਾ ਵੀਰੇ, ਚਾਰ ਹੀ ਥਣ।
ਠੀਕ ਆ ਬਾਈ, ਚਾਰੇ ਥਣ ਚੱਕਰ ਵਾਨ। ਸਹੀ ਗੱਲ ਆ ਬਾਈ, ਹਾਂ, ਪੂਰੀ ਵਿੱਥੀ ਤੇ ਆ। ਬਾਕੀ ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ, ਫੇਸ ਕੁਆਲਿਟੀ ਬਹੁਤ ਚੰਗੀ। ਕਿੰਨਾ ਕੁ ਰਿਕਾਰਡ ਰਿਹਾ ਦੁੱਧ ਦਾ ਬਾਈ?
ਦੁੱਧ ਮਗਰ ਮਿਲ ਗਏ ਇਹਨਾਂ ਦੇ ਸਾਰੀਆਂ ਦੇ, ਜਾਣੀ ਐਵੇਂ ਐਵੇਂ ਮੰਨ ਕੇ ਚੱਲ।
25 ਪਲੱਸ ਹੀ ਆ ਸਾਰਿਆਂ ਦਾ। ਠੀਕ। ਇਹਦਾ ਮੁੱਲ ਵੀ ਬਾਈ ਫੋਨ
ਫੋਨ ਤੇ ਕਰਾਂਗੇ।
ਠੀਕ ਆ ਬਾਈ।
ਰੇਟ ਆਪਣਾ ਜਮਾ ਹੀ ਜਾਇਜ਼ ਹੋਊ।
ਠੀਕ ਆ। 4 ਨੰਬਰ ਬਾਈ।
ਇਹਦੇ ਕਾਬਲ ਹੀ ਆ।
ਕਾਬਲ ਆ ਵੀਰੇ ਜਮਾ।
ਸਹੀ ਗੱਲ ਆ ਬਾਈ, ਥਣ ਬਹੁਤ ਚੰਗਾ ਯਾਰ ਹਨਾ ਇਹਦਾ।
ਥਣ ਬਹੁਤ ਬਹੁਤ ਮੋਟਾ ਥਣ ਪੂਰਾ ਚੰਗਾ।
ਸਹੀ ਗੱਲ ਆ। ਸਹੀ ਗੱਲ ਆ, ਹਾਂ। ਬਾਕੀ ਸਮੀ ਭਲੀ ਬਹੁਤ ਹੈ ਇਹ ਵੀ ਹਨਾ ਕਰਮ ਵਾਲੀ।
ਹਾਂ, ਕੱਦ ਕੁੱਦ ਬਹੁਤ ਚੰਗਾ।
ਹੂੰ, ਸ਼ਾਈਨਿੰਗ ਸ਼ੂਨਿੰਗ ਬਹੁਤ ਆ ਹਨਾ।
ਭਲੀ ਸੰਭੀ ਵੀ ਆ ਪੂਰੀ।
ਸਹੀ ਗੱਲ ਆ, ਮੋੜ ਲਓ ਬਾਈ ਕੋਈ ਗੱਲ।
ਸੀਮਨ ਲੈਂਦਾ ਜਮਾ ਤਿਆਰ ਆ ਬੱਚੇ।
ਸਹੀ ਗੱਲ ਆ, ਤਿਆਰ ਆ ਬਸ ਥੋੜੇ ਸੇਵਾ ਹੋ ਗਈ ਮਹੀਨੇ ਦੋ ਮਹੀਨੇ ਟੀਕਾ ਇਹਨੇ ਲੈ ਹੀ ਲੈਣਾ।
ਹਾਂ।
ਸਹੀ ਗੱਲ ਆ। ਇਹਦਾ ਮੁੱਲ ਵੀ ਬਾਈ ਫੋਨ ਤੇ ਹੀ ਹੋਊ ਫਿਰ?
ਹਾਂਜੀ ਹਾਂਜੀ, ਫੋਨ ਤੇ ਹੀ ਕਰਾਂਗੇ ਬਈ।
ਠੀਕ ਆ ਬਾਈ। ਅੱਗੇ ਬਾਈ 5 ਨੰਬਰ ਵੱਛੀ।
ਇਹ ਆਇਰ ਸ਼ਹਿਰ ਆ ਗਈ ਬਈ।
ਠੀਕ ਆ ਬਾਈ, ਮਿਲਦੀ ਬਹੁਤ ਘੱਟ ਆ ਯਾਰ ਸ਼ਹਿਰ ਹਨਾ।
ਬਹੁਤ ਘੱਟ ਮਿਲਦੀ ਆ ਵੀਰੇ।
ਸਹੀ ਗੱਲ ਆ।
ਸੀਮਨ ਲੈਂਦੇ ਬਿਲਕੁਲ ਤਿਆਰ ਆ ਵੱਛੀ ਇਹ।
ਠੀਕ ਆ ਬਾਈ ਦੁੱਧ ਦਾ,
ਅੱਛੀ ਤੋਂ
ਬਾਈ ਦੁੱਧ ਦਾ।
25 ਤੋਂ ਲੈ ਕੇ 30 ਤੱਕ ਦਾ ਹੈਗਾ ਮਦਰ ਮਿਲਕ ਇਹਨਾਂ ਦਾ।
ਠੀਕ ਆ ਬਾਈ।
ਬਾਕੀ ਗਾਂ ਅਗਲੇ ਦੀ ਸੇਵਾ।
ਬੋਦੀ ਵਾਦੀ ਬਹੁਤ ਕਮਾਲ ਦੀ ਆ ਯਾਰ ਹਨਾ।
ਉਹ ਵੀ ਆ, ਨਗੀਨਾ ਹੀ ਆ ਤਾਂ ਬਸ।
ਸਹੀ ਗੱਲ ਆ। ਬਾਕੀ ਐ ਵੀ ਤੋਰਾ ਤਾਰਾ ਚੰਗਾ ਗਾ, ਕੱਦ ਵਿੱਡ ਵੀ ਚੰਗਾ, ਟੀਕੇ ਦੇ ਵੀ ਕਾਬਲੀ ਹੈਗੀ।
ਤਿਆਰ ਹੀ ਆ ਤਾਂ, ਤਿਆਰ ਹੀ ਆ ਬਾਈ, ਮਿਹਨਤ ਕਰਨ ਦੀ ਰਾਜੀ ਬਹੁਤ ਆ।
ਸਹੀ ਗੱਲ ਆ ਬਾਈ। ਬਾਕੀ ਐ ਵੀ ਕੋਈ ਲਿੱਸੀ ਨਹੀਂ ਕਿਸੇ ਪਾਸੋਂ, ਸਮੀ ਭਲੀ ਬਹੁਤ ਆ ਯਾਰ ਹਨਾ। ਸਹੀ ਗੱਲ ਆ। ਰੇਟ ਬਾਈ ਜਾਇਜ਼ ਹੀ ਹੋਊਗਾ? ਠੀਕ ਆ ਬਾਈ। ਬਾਈਆਂ ਦੀ ਫੋਨ ਤੇ ਹੋਣਗੇ, ਮੁੱਲ ਜਾਇਜ਼ ਹੋਣਗੇ।
ਬਲੈਕ ਜਰਸੀ
ਸਹੀ ਗੱਲ ਆ। ਮੂੰਹ ਮੱਥਾ ਬਹੁਤ ਚੰਗਾ ਯਾਰ ਹਨਾ। ਟੋਆ ਵੀ ਫੁੱਲ ਆ। ਬਾਕੀ ਪੱਧਰ ਇਹ ਵੀ ਬਹੁਤ ਆ। ਕਿੰਨੇ ਕੁ ਮਹੀਨਿਆਂ ਦੀ ਆ ਇਹ?
ਇਹ ਹੈਗੀ ਸਾਲ ਦੀ ਹੈ ਵੀਰੇ, ਤਿਆਰ ਹੀ ਆ ਜਮਾਂ।
ਠੀਕ ਆ ਬਾਈ, ਟੀਕੇ ਦਾ ਤਿਆਰ ਹੀ ਆ। ਸਹੀ ਗੱਲ ਆ। ਥਣ ਇਹਦੇ ਵੀ ਨਿਖੜਵੀਂ ਆ ਪੂਰੇ ਗੈਪ ਤੇ ਚਾਰੇ ਹਨਾ। ਕਰਵਾ ਦਿੰਨੇ ਆ। ਇਹਦਾ ਮਿਲਕ ਰਿਕਾਰਡ ਕਿੰਨਾ ਕੁ ਸੀ ਮਦਰ ਦਾ ਬਾਈ?
ਇਹ ਯਾਰ ਬਾਈ ਇਦਾਂ ਹੈਗਾ 25 ਲੀਟਰ ਤੋਂ ਘੱਟ ਕੋਈ ਵੀ ਨਹੀਂ ਗੀ, ਇੱਕੋ ਫਾਰਮ 'ਚ ਹੀ ਆ।
ਬਾਕੀ ਸਹੀ ਗੱਲ ਆ ਬਾਈ ਦੀ ਫੋੜ ਸਾਂ ਕੋਈ ਨਹੀਂ, ਥਣ ਬਹੁਤ ਚੰਗਾ ਲੱਗਿਆ, ਚਾਰੇ ਥਣ ਨਿਖੜਵੇਂ ਪੂਰੇ ਬਾਈ, ਸਿੱਧੀ ਆ ਪੂਰੀ ਫੁੱਲ ਆ।
ਬਸ ਸਿੱਧੀ ਸੁੱਧੀ ਚੰਗੀ ਆ।
ਇਹ ਨਹੀਂ ਹੈਗਾ ਵੀ ਰੰਗ ਹੈ ਨਹੀਂਗਾ, ਰੰਗ ਪੂਰਾ ਚਮਕਦਾਰ ਰੰਗ ਆ। ਆਪਾਂ ਨਗ ਵੀਰ ਦੇ ਤੁਹਾਨੂੰ ਛੇ ਹੀ ਦਿਖਾਤੇ, ਛੇਆਂ ਨਗਾਂ 'ਚ ਕੋਈ ਵੀ ਨਗ ਪਸੰਦ ਆਵੇ ਕਿਸੇ ਵੀ ਵੀਰ ਦੇ ਤਾਂ ਬਾਈ ਨਾਲ ਕੰਟੈਕਟ ਕਰਕੇ ਨਗਾਂ ਨੂੰ ਖਰੀਦ ਸਕਦਾ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਧੰਨਵਾਦ।